ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਉੱਤਮ ਭਾਜੀ ਹੁਣਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਪੰਜ ਤੁਹਾਨੂੰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੁਝ ਸੂਈਆਂ ਤੇ ਕੁਝ ਗੱਭਣਾਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਜੇ ਵਾਹਿਗੁਰੂ ਦੀ।
ਕਿਵੇਂ ਚੱਲਣ ਡਿਆ ਕੰਮ ਕਾਰ ਫਿਰ?
ਕੰਮ ਕਾਰ ਤੇ ਬਹੁਤ ਹੀ ਵਧੀਆ ਚੱਲੀ ਜਾਂਦਾ ਜੀ। ਐਵੇਂ ਆਖੀਏ ਮਾਲ ਦੀ ਇਹ ਵੀ ਇਦਾਂ ਆਈ ਚਲਾਈ ਚੱਲਦੀ ਰਹੇ ਤੇ ਵਧੀਆ ਹੀ ਜੇ।
ਠੀਕ ਹੈ। ਮਾਲ ਬੜੀ ਬੜੀ ਦੂਰ ਦੂਰ ਘੱਲਦੇ ਜੇ ਫਿਰ।
ਦੂਰ ਇਦਾਂ ਹੀ ਜੇ ਤੁਹਾਡੇ ਚੈਨਲ ਰਾਹੀਂ ਜਾਂਦਾ ਜੇ, ਜੇ ਆਪਾਂ ਹੋਰ ਸਾਡੀ ਕਿਹੜੀ ਵਾਕਬੀ ਦੂਰ ਤੁਹਾਡੇ ਚੈਨਲ ਰਾਹੀਂ ਜਿੱਥੇ ਤੱਕ ਵੀਡੀਓ ਪਹੁੰਚ ਜਾਂਦੀ ਆ, ਜਿਹੜੇ ਵੀਰ ਵੀ ਵੇਖ ਲੈਂਦੇ ਆ ਫਿਰ ਉੱਥੇ ਖਾਣਾ ਪਾਣੀ ਜਿੱਥੇ ਵੀ ਆ।
ਠੀਕ ਆ। ਠੀਕ ਆ। ਚਲੋ ਸਾਨੂੰ ਵੀ ਤੁਹਾਡੇ ਕਰਕੇ ਵੀਰ ਵੇਖਦੇ ਆ, ਉਸ ਤਰ੍ਹਾਂ ਕਿੱਥੋਂ ਵੇਖਣਾ ਸਾਨੂੰ ਵੀ।
ਹਾਂਜੀ, ਬਸ ਬਸ ਇਹ ਇੱਕ ਦੂਜੇ ਦੇ ਰਾਹੀਂ ਇਹਦਾ ਜਰੀਆ ਬਣਿਆ, ਦੂਰ ਦੂਰ ਤੱਕ ਵੀਡੀਓ ਪਹੁੰਚ ਜਾਂਦੀਆਂ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਉਦਾਂ ਕਿਉਂਕਿ ਦਲਾਲਾਂ ਰਾਹੀਂ ਵਿਚਾਰੇ ਕਿ ਨੇੜੇ ਕੋਈ ਆਪੋ 'ਚ ਮੇਲ ਕਰਾ ਦੇਗਾ ਤੇ ਦੂਰ ਤੇ ਫਿਰ ਤੁਹਾਡੇ ਚੈਨਲ ਰਾਹੀਂ ਹੈ ਨਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ। ਚਲੋ ਨਾਮ ਦੱਸ ਦਈਏ ਕਰੀਬ।
ਨਾਮ ਆਪਣਾ ਉੱਤਮ ਸਿੰਘ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ। ਠੀਕ ਹੈ ਜੀ।
ਫੋਨ ਨੰਬਰ 98554 76701, ਦੂਜਾ ਨੰਬਰ 98142 56054 ਜੀ।
ਠੀਕ ਹੈ।
ਹਾਂਜੀ
ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਝੋਟੀ ਹੈ, ਗੱਭਣ ਜੇ?
ਹਾਂਜੀ ਵੀਰ ਜੀ, ਗੱਭਣ ਆ ਝੋਟੀ, ਇਹ ਕੋਈ ਸੂਣ ਚ ਕੋਈ 5-4 ਦਿਨ ਰਹੇਗੀ, ਬਾਕੀ ਠੰਡੀ ਧੀਰੀ ਹੈ, ਵੇਖੋ ਹਫਤਾ ਵੀ ਖੜ ਸਕਦੀ ਹੈ, ਥੱਲੇ ਬਣੇਗੀ ਝੋਟੀ, ਸਫਾਈ ਆ ਝੋਟੀ ਹੈਗੀ ਆ।
ਠੀਕ ਹੈ। ਖੋਲੋ ਹਾਂ ਫਿਰ ਤੋਰ ਦਈਏ। ਥਣ ਵੀ ਦੇਖ ਸਕਦੇ ਤੇ ਲਾਗੇ ਤੋਂ।
ਆਂਦਾ ਗਿਆ ਬਹੁਤ ਵੀਰ।
ਬਾਕੀ ਚੰਗੇ ਪਿੱਠ ਪੁੜੇ ਦੀ ਮਾਲਕ ਆ, ਚੰਗੇ ਬੋਡੀ ਸਟਰਕਚਰ ਦੀ ਮਾਲਕ ਆ ਜਿਹੜੀ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਵੀਰ ਜੀ ਵੇਖੋ ਤੁਸੀਂ ਸਿਆਣੇ ਜੇ ਸਾਰੇ ਵੀਰ ਜਿਹੜੇ ਵੀਡੀਓ ਵੀ ਵੇਖਣ ਦੇ ਆ, ਝੋਟੀ ਵੱਡੀ ਆ, ਬਾਕੀ ਥੱਲੇ ਜੇ ਤਿਆਰ ਹੋਏਗੀ ਟਾਈਮ ਵਿੱਚ ਕੋਈ ਹਫਤਾ ਲੈਂਦੀ ਆ, ਦੁੱਧ ਕੋਈ 14-15 ਲੀਟਰ ਭਰੇਗੀ, ਜਿੱਦਾਂ ਦੀ ਇਹਦੀ ਚਵਾਈ ਹੋਣੀ ਲੱਗੀ ਆ, ਮਤਲਬ ਵੀ ਇਹਦੀ ਗੱਭਣ ਦੀ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਥਣ ਦਾ ਗਿਆ ਵੀ ਤੈਨੂੰ ਦੱਸਿਆ, ਬਾਕੀ ਥਣ ਸੋਹਣਾ ਨੋਰਮਲ ਥਣ ਆ।
ਠੀਕ ਆ। ਹਾਂਜੀ ਹਾਂਜੀ।
ਬਾਕੀ ਮੁੱਲ ਕਰਾਉਣ ਨੂੰ ਇਹ ਝੋਟੀ ਦਾ ਭਾਵੇਂ 1.5 ਲੱਖ ਕਰ ਲਈਏ, 1.40 ਕਰ ਲਈਏ, 1.10 ਦੀ ਦੇ ਦਾਂਗੇ ਵੀਰ ਜੀ, 10,000 ਦੀ ਦੇ ਦਾਂਗੇ।
ਹਾਂਜੀ। 1,10,000 ਦੀ ਦੇ ਦੇ। ਬਾਕੀ ਮੌਕੇ ਤੇ ਹੋਰ ਕਰ ਦੋਗੇ ਮਾਨ ਹਨਾ?
ਮੌਕੇ ਤੇ ਮਾਣ ਤਾਣ ਹੋਰ ਕਰਾਂਗੇ ਵੀਰ, ਕੋਈ ਫੋਨ ਲਾਏ ਵੱਧ ਤੋਂ ਵੱਧ ਜਿੰਨਾ ਵੀ ਹੋ ਸਕੇ 5000 ਹੋਰ ਛੋਟ ਕਰ ਦਾਂਗੇ, 1.5 ਦੀ ਦੇ ਦਾਂਗੇ, 1.5 ਦੀ।
ਠੀਕ ਹੈ ਜੀ। 1.5 ਦੀ ਦੇ ਦੋਗੇ।
ਬਾਕੀ ਵੀਰ ਕੋਈ ਫੋਨ ਲਾਏ ਵੱਧ ਤੋਂ ਵੱਧ ਮਾਣ ਤਾਨ ਕਰਾਂਗੇ।
ਬਾਕੀ ਇਹ ਆ ਕਿ ਮੰਡੀ 'ਚ ਪਾਉਣ ਵਾਲੀ ਝੋਟੀ ਆ, ਗਾੜੀ ਮੰਡੀ ਵੀ ਆਉਂਦੀ ਆ।
ਝੋਟੀ ਮੈਂ ਨਾ ਜੇ ਮੰਡੀ ਵੱਲਾ ਗਾ ਤੁਹਾਨੂੰ ਪਤਾ ਇਹ ਤੇ ਉੱਥੇ ਇਹਨਾਂ ਦੇ 1.5-1.5 ਲੱਖ ਆ, 2-2 ਲੱਖ ਝੋਟੀਆਂ ਦੇ।
ਹੁਣ ਵੱਲਾ ਮੰਡੀ ਜਿਹੜੀ ਆਉਣ ਵਾਲੀ ਆ ਬਸ।
ਹਾਂਜੀ ਹਾਂਜੀ।
ਤੇ ਹੁਣ ਇੱਕ ਆ ਲੋਹੀ ਮੱਝ ਤੁਹਾਨੂੰ ਸੂਈ ਦਿਖਾਉਣੀ ਹੈ।
ਆਹ ਦੂਜੇ ਨੰਬਰ ਤੇ ਸੂਈ ਸਵਾਈ ਲੋਹੇ ਰੰਗ ਦੀ ਝੋਟੀ ਜੇ,
ਤੇ ਬੱਚਾ ਕੀ ਇਹਦੇ ਮਗਰ?
ਕੱਟੀ ਮਗਰ ਤੇ ਆਈ ਜੇ ਵੀਰ ਜੀ। ਹਾਂ ਬਿਲਕੁਲ ਸੂਈ ਆ।
ਆਹ ਕੱਟੀ ਆ, 4 ਦਿਨ ਹੋਏ ਜਿਹੜਾ ਕਹਿੰਦੇ ਕਿ ਸੂਈ ਨੂੰ। ਤੇ ਇੱਕ ਆਹ ਬੱਚਾ ਵੀ ਬੜਾ ਪਿਆਰਾ ਜੀ, ਇਹ ਵੀ ਤੁਹਾਨੂੰ ਦਿਖਾਉਂਦੇ ਬਾਅਦ ਚੋਂ। ਤੋਰੋ ਵੀਰ ਜੀ ਇੱਕ ਵਾਰੀ ਇਹਨੂੰ ਵੀ। ਕਿੰਨਾ ਦੁੱਧ ਤਿਆਰ ਕਰ ਗਈ ਜੇ
ਇਸ ਟਾਈਮ 8 ਲੀਟਰ ਦੇ ਵੀਰ ਜੀ।
ਤੇ ਕਿੰਨਾ ਚਵਾਈ ਜਾਊਗੀ?
ਦੁੱਧ 12-13 ਲੀਟਰ ਭਰੇਗੀ, ਜਿੱਡੀ ਮੈਂ ਆ, ਵੱਡੀ ਮੈਂ ਆ। ਮੈਂ ਵੀ ਢਿੱਲੇ ਦਾ ਪੜੀ ਜਿਹੜੀ ਆ।
ਠੀਕ ਹੈ ਜੀ। ਇਹ ਆ ਕਿ ਪੂਰੀ ਨਿੱਗਰ ਝੋਟੀ ਆ ਜਿਹੜੀ, ਚੰਗੇ ਪਿੱਠ ਪੁੜੇ ਦੀ ਮਾਲਕ ਆ, ਰਾਜੀ ਰੂਜੀ ਪੂਰੀ ਆ, ਸਾਂਭੀ ਸੁੰਭੀ ਚੰਗੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਇਹਦਾ ਚੰਗਾ, ਤੇ ਮਗਰ ਵੀ ਇਹਦੇ ਕੱਟੀ ਆ। ਤੇ
ਚੋਣ ਵੀ ਬਹੁਤ ਵਧੀਆ ਲੱਗੀ ਹੈ ਝੋਟੀ ਦੀ, ਪਲੀ ਜੁੜੀ ਝੋਟੀ ਹੈ।
ਕਿੰਨਾ ਰੱਖ ਰਹੀ ਹੈ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਮੁੱਲ ਵੀਰ ਜੀ ਕਰਾਉਣ ਨੂੰ ਇਹਦਾ 90 ਕਰਾ ਲਓ, 95 ਕਰਾ ਲਓ, ਹਾਂ ਨਾ ਹੀ ਕਰ ਦਈਏ।
ਅੱਛਾ,
ਮੈਂ ਕਹਿੰਦਾ 85,000 ਰੁਪਏ ਦੀ ਦੇ ਦਾਂਗੇ।
85,000 ਦੀ।
85,000 ਦੀ ਝੋਟੀ, ਪਲੀ ਜੁੜੀ ਝੋਟੀ ਆ, ਕਹਿੰਦੀ ਕਿਉਂ ਦੀ।
ਬਾਕੀ ਮੌਕੇ ਤੇ ਹੋਰ ਮਾਨ ਕਰ ਦੋਗੇ?
ਕੋਈ ਨਹੀਂ, ਹੋਰ ਮਾਣ ਕਰਾਂਗੇ ਵੀਰ, ਕੋਈ ਫੋਨ ਲਾਏ ਵੱਧ ਤੋਂ ਵੱਧ ਜਿੰਨੀ ਵੀ ਗੁੰਜਾਇਸ਼ ਹੋਈ ਹੋਏਗੀ ਉਹ ਵੀ ਕੱਢਾਂਗੇ ਵੀਰਾਂ ਨੂੰ, ਇਹ ਨਹੀਂ ਗੱਲ।
ਠੀਕ ਹੈ ਜੀ।
ਹਾਂਜੀ
ਹੁਣ ਵੈੜਾਂ ਤੁਹਾਨੂੰ ਦਿਖਾਉਣੇ ਸ਼ੁਰੂ ਕਰੀਏ। ਇੱਕ ਆ ਜਰਸੀ ਆ ਜਿਹੜੀ ਜਰਸੀ ਕ੍ਰੋਸ ਆ,
ਹਾਂਜੀ ਹਾਂਜੀ। ਚਿੱਟੇ ਰੰਗ ਦੀ ਆ, ਹਫਤਾ ਲੈਂਦੀ ਹੈ ਇਹ ਵੀ, ਬਾਕੀ ਠੰਡੀ ਧੀਰੀ ਆ, ਕਦੇ ਭਲਾ ਭਲਾ ਪਾਉਣ ਡਈ ਹੈ।
ਤੋਰੋ ਹਾਂ ਇੱਕ ਇਹਨੂੰ ਵੀ। ਤੇ ਇਹ ਕਿੰਨੇ ਕੁ ਦੁੱਧ ਵਾਲੀ ਵੀਰ ਜੀ ਉਤਰਾ ਹੈ?
ਵੀਰ ਜੀ ਵੇਖੋ ਜਿੱਦਾਂ ਦਾ ਥਣ ਥੁਣ ਲੱਗਾ ਹੈ, ਪਲੀ ਜੁੜੀ ਵਹਿੜ ਆ, ਦੁੱਧ 18 ਲੀਟਰ ਨਾਰਮਲ ਹੀ ਭਰੇਗੀ।
ਹਾਂ ਠੀਕ ਹੈ। ਬਾਕੀ ਕੱਦ ਕਾਠ ਜਿਹੜਾ ਇਹਦਾ HF ਗਾਵਾਂ ਵਰਗਾ ਵਾ, ਉੱਚੇ ਕੱਦ ਕਾਠ ਦੀ ਆ, ਤੇ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ, ਤਿਆਰ ਹੋਣੀ ਆ ਅਜੇ ਪੂਰੀ।
ਹਾਂਜੀ, ਅਜੇ ਟਾਈਮ ਕੋਈ ਹਫਤਾ ਕੱਢੇਗੀ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਵੀਰ ਜੀ ਮੁੱਲ ਕਰਾ ਲਓ ਤੇ ਭਾਵੇਂ ਇਹਦਾ ਵੀ 70 ਕਰਾ ਲਓ, 65 ਕਰਾ ਲਓ, 60,000 ਦੀ ਦੇ ਦਾਂਗੇ ਜੀ, 60,000 ਦੀ ਦੇ ਦਾਂਗੇ।
ਹਾਂਜੀ, 60,000 ਦੀ ਦੇ ਦਿਓ। ਚਲੋ ਹੋਰ ਛੋਟ ਛਾਟ ਕਰ ਦੋਗੇ।
ਕੋਈ ਨਹੀਂ, ਫੋਨ ਕੋਈ ਲਾਏ ਵੀਰ, ਹੋਰ ਵੀ ਮਾਣ ਕਰਾਂਗੇ ਜਿੰਨਾ ਵੀ ਹੋ ਸਕੇ।
ਮਾਨਤਰ ਖੁੱਲੇ ਕਰੀ ਜਾਇਓ, ਕੋਈ ਨਹੀਂ, ਹੱਲਾ ਮਹੱਲਾ ਚੱਲਣ ਦਿਆ ਵਾ।
ਪਰ ਵੈੜ ਜਿਹੜੀ ਹੈ ਵੈੜ ਸਫਾਈ 'ਚ ਆ, ਬਿਲਕੁਲ ਸੋਹਣੀ ਸੁਨੱਖੀ ਹੈ, ਜਰਸੀ ਵੈੜ ਆ, ਕਿਸੇ ਕੋਲੋਂ ਖੁਜੀ ਨਹੀਂ।
ਥਣ ਇਹਦੇ ਤੁਹਾਨੂੰ ਦਿਖਾ ਦੀ।
ਦੇਖੋ ਗੁਲਾਬੀ ਰੰਗ ਦੇ ਥਣ ਸੋਹਣੇ ਭਲਾ ਪਾਉਂਦੀ ਹੈ ਜੇ ਵੈੜ।
ਠੀਕ ਹੈ ਜੀ। ਤੇ ਹੁਣ ਆ ਗਈ ਦੂਸਰੇ ਨੰਬਰ ਤੇ ਵੈੜ, ਤੋਰ ਦੋ ਫਿਰ ਇਹਨੂੰ ਵੀ।
ਹਾਂਜੀ, ਇਹ ਕੱਟੀ ਵੀ ਸੂਣ ਵਾਲੀ ਹੈ।
ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ, ਚੰਗੇ ਕੱਦ ਕਾਠ ਦੀ ਹੈ ਇਹ ਵੀ।
ਥੋੜੀ ਜਿਹੀ ਸਾਂਭੀ ਘੱਟ ਗਈ ਆ, ਉਸ ਤਰ੍ਹਾਂ ਜਿਹੜਾ ਕੱਦ ਕਾਠ ਪੱਖੋਂ ਜਿਹੜੀ ਜਵਾਨ ਆ। ਕੁਛ ਕੁਛ ਭਲਾ ਵੀ ਇਹਦੇ ਪੈਣ ਦੀਆਂ ਵਾ। ਤੇ ਇਹ ਕਿੰਨੇ ਕੁ ਦੁੱਧ ਵਾਲੀ ਜੇ ਵੀਰ ਜੀ?
ਜੀ ਵੇਖੋ, ਜਿੱਦਾਂ ਕੱਦ ਕਾਠ ਹੈ ਵੈੜ ਦਾ, ਦੁੱਧ 24-25 ਲੀਟਰ ਭਰ ਸਕਦੀ ਹੈ, ਪਰ ਕਿਸੇ ਸਾਂਭ ਥੋੜੀ ਜਿਹੀ ਘੱਟ ਕੀਤੀ ਹੈ।
ਹਾਂਜੀ ਹਾਂਜੀ,
ਤੇ ਗਾਂ ਚਲੋ ਹੁਣ ਮੌਸਮ ਬੜਾ ਗਰਮੀ ਵਾਲਾ, ਫਿਰ ਵੀ 20 ਤੋਂ ਤਾਂ ਹੀ ਚੱਲੇਗੀ, ਜਿੱਡੀ ਵੱਡੀ ਵੈੜ ਆ।
ਠੀਕ ਆ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ
ਮੁੱਲ ਵੀਰ ਜੀ ਇਹਦਾ ਵੀ ਭਾਵੇਂ 60 ਕਰਾ ਲਓ, 50 ਕਰਾ ਲਓ, 45,000 ਦੀ ਦੇ ਦਾਂਗੇ।
45,000 ਦੀ ਦੇ ਦੋਗੇ,
45,000 ਦੀ ਦੇ ਦਾਂਗੇ। ਬਾਕੀ ਵੀਰ ਕੋਈ ਫੋਨ ਲਾਏ, ਕੋਈ ਨਹੀਂ, ਹੋਰ ਮਾਨਤਾਨ ਕਰ।
ਮਾਨਤਾਨ ਕਰ ਦੋਗੇ ਮੌਕੇ ਤੇ, ਹਨਾ?
ਹਾਂਜੀ ਹਾਂਜੀ। ਆ ਇਹ ਸੂਈ ਹੈ ਵੀਰ ਜੀ।
ਤੇ ਲਿਆ ਖੋਲੋ, ਇਹ ਵੀ ਤੋਰ ਦੀ। ਇਹ ਸੂਈ ਸਵਾਈ ਆ, ਇਹਦੇ ਥਣ ਦੇਖ ਸਕਦੇ ਲਾਗੇ ਤੋਂ।
ਹਾਂਜੀ।
ਕਿੰਨਾ ਚਿਰ ਹੋਇਆ ਵੀਰ ਜੀ ਨੂੰ ਸੂਈ?
ਤੇ ਠੰਡੀ ਠੰਡੀ ਧੀਰੀ ਹੈ।
ਇਹ ਵੀ
ਉਹ ਬੱਛਾ ਮਗਰੇ ਸੂਈ ਨੇ ਇਹਨੂੰ ਕੋਈ 6-7 ਦਿਨ ਹੋਈ ਗਏ ਜੀ।
ਪੂਰੇ ਚਿੱਟੇ ਰੰਗ ਦਾ ਵੱਛਾ ਜਿਹੜਾ ਇਹਦੇ ਮਗਰ। 6-7 ਦਿਨ ਜਿਹੜੇ ਕਹਿੰਦੇ ਸੂਈ ਨੂੰ ਹੋਏ। ਆ ਜਿਹੜਾ ਵੱਛਾ ਜੀ ਇਹਦੇ ਮਗਰ। ਤੇ ਕਿੰਨਾ ਦੁੱਧ ਵੀਰ ਜੀ ਤਿਆਰ ਕਰ ਗਈ ਜੇ?
ਐ ਟਾਈਮ 9 ਲੀਟਰ ਜੇ ਪੱਕਾ ਦੁੱਧ ਜਿਹੜਾ।
ਅੱਛਾ,
ਹਾਂਜੀ ਹਾਂਜੀ। ਆਣ ਕੇ ਕੋਈ ਦੋ ਡੰਗ, ਤਿੰਨ ਡੰਗ, ਚਾਰ ਡੰਗ ਚਵਾ ਕੇ ਖੜੇ।
ਤੇ ਕਿੰਨਾ ਚਵਾਈ ਜਾਊਗੀ?
ਬਾਕੀ ਦੁੱਧ 13-14 ਲੀਟਰ ਭਰੇਗੀ ਜਿੱਦਾਂ ਚੋਣ ਲੱਗੀ ਹੈ ਜੀ, ਕ੍ਰੋਸ ਵੈੜ ਆ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ?
ਮੁੱਲ ਵੀਰ ਜੀ ਇਹਦਾ ਭਾਵੇਂ 40-45 ਕਰਾ ਲਓ, 35,000 ਦੀ ਦੇ ਦਾਂਗੇ, 3,000 ਵਿੱਚੋਂ ਹੋਰ ਛੋਟ ਕਰ ਦਾਂਗੇ, 32,000 ਦੀ ਦੇ ਦਾਂਗੇ।
ਹਾਂਜੀ। ਅੱਛਾ, 32,000 ਦੀ ਦੇ ਦੋਗੇ।
32,000 ਦੀ। ਹਾਂਜੀ।
ਬਾਕੀ ਕੋਈ ਫੋਨ ਲਾਵੇ ਮਾਨਤਨ ਮੌਕੇ ਤੇ ਹੋ ਜਾਣਾ।
ਬਾਕੀ ਵੀਰ ਕੋਈ ਫੋਨ ਲਾਏ। ਬਾਕੀ ਠੰਡੀ ਧੀਰੀ ਆ, ਕੋਈ ਰੱਸੀ ਦੀ ਲੋੜ ਨਹੀਂ ਪਾਉਣ ਦੀ, ਜਿੱਦਾਂ ਮਰਜ਼ੀ ਸੇ ਥਣ ਹੀ ਵੇਖੋ, ਬੁਰਾ ਥਣ ਲੱਗਾ ਇਹਨੂੰ।
ਠੀਕ ਆ, ਠੀਕ ਹੈ ਜੀ। ਤੇ ਹੁਣ ਆ ਗਈ ਆਪਣੇ ਕੋਲ ਇੱਕ ਜਰਸੀ।
ਜਰਸੀ ਹੈ ਵੀਰ ਜੀ।
ਤੋਰੋ ਹਾਂ ਫਿਰ ਇਹਨੂੰ ਵੀ। ਇਹ ਗੱਭਣ ਜੇ ਵੀ?
ਨਹੀਂ, ਇਹ ਬੱਚੇ ਤੋਂ ਬਗੈਰ ਜੇ ਵੈੜ।
ਅੱਛਾ, ਬੱਚੇ ਤੋਂ ਬਿਨਾਂ ਹੀ ਆ।
ਹਾਂਜੀ ਹਾਂਜੀ।
ਨਿੱਗਰ ਜਰਸੀ ਆ ਜਿਹੜੀ ਇਹ ਵੀ। ਹਵਾਨਾ ਗਾਂਹ ਵੀ ਚੰਗਾ ਇਹਦਾ ਤੇ ਹਵਾਨਾ ਪਛਾਣ ਵੀ ਚੰਗਾ। ਤੇ ਕਿੰਨਾ ਚ ਦੁੱਧ ਇਹਦੇ ਕੋਲ ਮੌਕੇ ਤੇ?
ਦੁੱਧ ਵੀ ਤੇ ਕਹਿਣ ਨੂੰ ਭਾਵੇਂ 14-15 ਲੀਟਰ ਕਹਿ ਦਈਏ, ਇਸ ਟਾਈਮ 6-7 ਲੀਟਰ ਦਾ ਦੁੱਧ ਪੱਕਾ ਇਸ ਥੱਲੇ ਜੇ, 7 ਤੋਂ ਵੱਧ ਹੀ ਹੈ ਪੱਕਾ ਦੁੱਧ।
ਹਾਂਜੀ, ਜਿਹੜਾ ਪੱਕਾ ਦੁੱਧ ਹੈਗਾ ਵਾ।
ਹਾਂਜੀ ਹਾਂਜੀ।
ਤੇ ਮੁੱਲ?
ਹਾਂਜੀ। ਮੁੱਲ ਕਰਾਉਣ ਨੂੰ ਇਹਦਾ ਵੀ 35-40 ਕਰਾ ਲਓ, ਜੇ ਇਹਦੇ ਮਗਰ ਬੱਚਾ ਹੁੰਦਾ ਤੇ 45-50 ਹਜ਼ਾਰ ਦੀ ਵੈੜ ਸੀ, ਪਰ 22,000 ਦੀ ਦੇ ਦਾਂਗੇ ਆਪਾਂ, 22,000 ਦੀ ਦੇ ਦਾਂਗੇ।
ਹਾਂਜੀ, 22,000 ਦੀ। ਹੋਰ ਕਰ ਦੋਗੇ ਮਾਨ ਮੌਕੇ ਤੇ?
ਕਰਾਂਗੇ ਮਾਨ ਤਾਨ ਵੀ, ਕਰਨਾ ਕਿਉਂ ਨਹੀਂ ਵੀਰ ਜੀ, ਫੋਨ ਕੋਈ ਲਾਏ, ਮਾਨ ਜਿੰਨਾ ਵੀ ਹੋ ਸਕੇ ਹਰ ਵਾਰੀ ਕਰੀਦਾ, ਜਿਹੜਾ ਵੀਰ ਕੋਈ ਫੋਨ ਕਰਦਾ।
ਠੀਕ ਹੈ ਜੀ। ਤੇ ਹੁਣ ਇੱਕ ਆ ਵੀ ਇਹ।
ਇਹ ਸਾਹੀਵਾਲ ਕ੍ਰੋਸ, ਠੰਡੀ ਧੀਰੀ ਹੈ, ਇਹ ਨਹੀਂ ਵੀ ਕੋਈ ਛੱਡ ਮਾਰਨੀ ਇਹਨੇ ਚਾਹੀਦੀ ਦੇਣਾ ਜਾਂ ਕੋਈ ਗੱਬਣ ਦੇਣ ਕੋਈ 10-15 ਖੜੇਗੀ ਸੂਣ ਤੇ।
ਠੀਕ ਆ। ਇਹ ਗੱਭਣ ਜੇ? ਤੋਰ ਦੋ, ਲੈ ਜਾਓ ਇਹਨੂੰ।
ਤੇ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਵੀਰ ਜੀ ਵੇਖੋ, ਸਾਹੀਵਾਲ ਆ, ਗਰਮੀ ਵਾਲਾ ਹਿਸਾਬ, ਮੌਸਮ ਦੇ ਹਿਸਾਬ ਨਾਲ ਵਧੀਆ ਸਾਹੀਵਾਲ, ਠੰਡੀ ਧੀਰੀ ਹੈ।
ਹਾਂਜੀ ਹਾਂਜੀ।
ਵੇਖੋ ਜਿੱਦਾਂ ਮਰਜ਼ੀ। ਤੇ ਮੁੱਲ ਕਰਾ ਲਓ ਭਾਵੇਂ ਇਹਦਾ ਵੀ 40 45 ਕਰਾ ਲਓ।
ਹਾਂਜੀ।
32,000 ਦੀ ਦੇ ਦਾਂਗੇ ਵੀਰ ਜੀ, 32,000 ਦੀ ਦੇ ਦਾਂਗੇ।
32,000 ਦੀ।
ਬਾਕੀ ਵੀਰ ਕੋਈ ਫੋਨ ਲਾਏ ਆਉਂਦੀ ਨਹੀਂ ਗੀ। ਵੈੜਾਂ ਅੱਜ ਬਿਲਕੁਲ ਆਪਣੇ ਕੋਲ ਵੱਡੀਆਂ ਨੇ ਸਾਨਾ ਸਾਰੀਆਂ ਹੀ, ਤੇ ਰੇਟ ਨਾਰਮਲ ਹੀ ਨੇ।
ਠੀਕ ਹੈ। ਠੀਕ ਹੈ। ਠੀਕ ਹੈ ਜੀ।
ਹਾਂਜੀ ਹਾਂਜੀ। ਇਹ ਕਰਕੇ ਵੀਰਾਂ ਦੇ ਬੇਨਤੀ ਹੈ ਵੀ ਇੱਥੇ ਆਓ, ਆਪਣੀ ਤਸੱਲੀ ਕਰਕੇ ਖੜੋ, ਜੋ ਦੱਸਾਂਗੇ ਉਹ ਨਿਕਲੇਗਾ।
ਤੇ ਤਸੱਲੀ ਕਰਕੇ ਖੜੋ ਹਨਾ।
ਬਾਕੀ ਅਗਲੇ ਘਰ ਦਾ ਹੁਣ ਪਤਾ ਨਹੀਂ ਹੁੰਦਾ, ਕੋਈ ਵਾਧਾ ਘਾਟਾ ਹੋ ਜਾਂਦਾ ਕਿਸੇ ਮੌਕੇ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ।
ਇੱਥੇ ਆਪਣੀ ਜੋ ਕਹਾਂਗੇ ਚੋਵਾ ਡੰਗਰ ਦੋ ਡੰਗ ਤਿੰਨ ਡੰਗ ਚਵਾਈ ਕਰਕੇ ਖੜੋ, ਗੱਬਣ ਪਾਸ ਕਰਕੇ ਖੜੋ ਜੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਧੰਨਵਾਦ ਵੀਰ ਜੀ।
ਜਿਹੜੀਆਂ ਗੱਭਣਾਂ ਵਾ ਉਹ ਹੱਥੀਂ ਪਾਸ ਕਰਕੇ ਖੜੋ, ਤੇ ਜਿਹੜੀਆਂ ਸੂਈਆਂ ਕੋਈ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਚਾਰ ਟਾਈਮ ਚੋਲੋ, ਉਹ ਤੁਹਾਡੇ ਤੇ ਆ। ਜਦੋਂ ਤੱਕ ਤੁਹਾਡੀ ਤਸੱਲੀ ਨਹੀਂ ਹੁੰਦੀ, ਆਪਣੀ ਤਸੱਲੀ ਕਰਕੇ ਖੜੋ ਤੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।